ਬਟਾਲਾ ਤੋਂ ਇੱਕ ਭਿਆਨਕ ਅੱਗ ਦੀ ਘਟਨਾ ਦੀ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਇਲੈਕਟ੍ਰੋਨਿਕਸ ਸਮਾਨ ਦਾ ਗੋਦਾਮ ਸੜ ਕੇ ਸੁਆਹ ਹੋ ਚੁੱਕਾ ਹੈ ਗੋਦਾਮ ਦੇ ਮਾਲਕ ਨੇ ਦੱਸਿਆ ਹੈ ਕਿ ਉਸਨੇ ਦੀਵਾਲੀ ਦੇ ਮੌਕੇ ਲਈ ਕਰਜ਼ਾ ਚੁੱਕ ਕੇ ਸਮਾਨ ਖਰੀਦਿਆ ਸੀ ਪਰ ਅਣਹੋਣੀ ਦੇ ਕਾਰਨ ਇਹ ਸਾਰਾ ਸਮਾਨ ਇੱਕੋ ਝਟਕੇ ਦੇ ਵਿੱਚ ਸੜ ਕੇ ਸੁਆਹ ਹੋ ਚੁੱਕਾ ਹੈ ਮੌਕੇ ਉੱਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਤੁਰੰਤ ਪਹੁੰਚੀਆਂ ਅਤੇ ਬੜੀ ਮੁਸ਼ਕਲ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਇਆ ਗਿਆ ਫਾਇਰ ਅਫਸਰ ਨੇ ਇਸ ਮੌਕੇ ਦੱਸਿਆ ਕਿ ਫਰਿੱਜ ਅਤੇ ਏਸੀ ਵਰਗੇ ਇਲੈਕਟ੍ਰੋਨਿਕ ਉਪਕਰਨਾ ਵਿੱਚ ਕੰਪਰੈਸ਼ਨ ਹੁੰਦਾ ਹੈ ਜਿਸ ਦੇ ਨਾਲ ਕਿ ਧਮਾਕੇ ਹੋਣ ਦੀ ਜੋ ਵਜ੍ਹਾ ਬਣ ਸਕਦੀ ਹੈ ਇਸ ਲਈ ਮੌਕੇ ਉੱਤੇ ਕੰਮ ਕਰਨਾ ਬਹੁਤ ਖਤਰਨਾਕ ਸਾਬਿਤ ਹੋ ਸਕਦਾ ਹੈ ਪੁਲਿਸ ਅਤੇ ਫਾਇਰ ਬ੍ਰਿਗੇਡ ਨੇ ਕਿਹਾ ਕਿ ਸਾਰਾ ਇਲਾਕਾ ਹੁਣ ਕੰਟਰੋਲ ਦੇ ਵਿੱਚ ਹੈ ਅਤੇ ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਮਾਲਕ ਅਜੇ ਵੀ ਨੁਕਸਾਨ ਦਾ ਅੰਦਾਜ਼ਾ ਨਹੀਂ ਲਗਾ ਸਕਿਆ ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਯਾਦ ਦਵਾਇਆ ਕਿ ਇਲੈਕਟ੍ਰੋਨਿਕ ਉਪਕਰਨ ਦੀ ਸੁਰੱਖਿਆ ਤੇ ਸਟੋਰਿੰਗ ਕਿੰਨੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਮੇਰਾ ਇਲੈਕਟ੍ਰੋਨਿਕ ਸ਼ੋਰੂਮ ਹੈ ਭਾਈਆਂ ਦੀਆਂ ਸਾਹਮਣੇ ਸਟਾਰ ਲੈਕ ਵorld ਉੱਥੇ ਮੈਂ ਸ਼ੋਰੂਮ ਹੈ ਮੇਰਾ ਗਡੌਲ ਸੀ ਅੱਜ ਅਪਾ ਅਪੀਅਲ ਕੀਤਾ ਹੈ ਦਵਾਇਆ ਕਿ ਇਹ ਸਮੁਤਰੀ ਸਾਡੇ ਇੱਕ ਸੱਤ ਕੋਣਾਂ ਤੇ ਫੋਨ ਆਇਆ ਕਿ ਤੁਹਾਡੇ ਖਜ਼ਾਨੇ ਤੋਂ ਕਮਾ ਨਿਕਲ ਗਿਆ ਅਸੀਂ ਆਏ ਪਹੁੰਚੇ ਪਹੁੰਚੇ ਸਾਡੇ ਕਾਫੀ ਅੱਗ ਦੇ ਕਬੂਜ ਕੀ ਇਹਨਾਂ ਫਾਈਰ ਬ੍ਰਿਗੇਡ ਬੁ来 ਆਈਆਂ 15 ਮੀਟਰ ਤੱਕ ਆ ਗਈਆਂ ਆ ਚੰਨਾਂ ਦੇ ਰਕ ਤੇ ਕਾਬੂ ਪਾਇਆ ਪਰ ਫੇਰ ਵੀ ਸਾਡਾ ਇੰਨਾ ਵੀ ਸੌਗੀ ਸਾਰਾ ਸੀ ਕੀ ਸੋਚਿਆ ਹੈ ਜਿਹੜਾ ਸਟਾਕ ਲਿਆ ਸੀ ਸੋਕ ਸੋਚਿਆ ਤੇ ਭਈ ਵਧੀਆ ਦੀਵਾਲੀ ਲਾਵਾਂਗੇ ਕੋਈ ਦੀਵਾਲੀ ਲਾਵਾਂਗੇ ਬਾਕੀ ਚਲੋ ਪਹਿਲਾਂ ਨਰਾਤਾ ਵਾ ਜੋ ਮਾਤਾ ਮਾਨੀ ਨੂੰ ਪਜੋਰ ਹੋਵੇ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਸਰ ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਥਾਕੇੰ ਦਾ ਨਾਂ ਇਹ ਬਾ ਮੰਤਰੀ ਜਾਂਦੇ ਨੇ ਇਹ ਮੜ ਜਾਂਦੀ ਹੈ ਸਰੋਕਾਰ ਉਧਾਰ ਸੀ 25% ਉਧਾਰ ਹੀ ਹੁੰਦਾ ਆ ਕੀ ਦੇਖੋ ਕਿੰਨਾ ਕਮਕਸ ਹੈ ਦੇਖੋ ਐਟਵੀ ਲਾਦੇ ਹੁਣ ਕਿੰਨਾ ਕਿ ਸੜਿਆ ਹੈਗਾ ਜੀ ਮੇਥਾ ਨਾਲ ਕਾਫੀ ਨਿਸ਼ਾਨਾ ਤੇ ਵੀ ਇੱਕ ਤਾਂ ਆਖੀ ਨਿਸ਼ਾਨ ਕੁਛ ਵੀ ਨਹੀਂ ਬਚਿਆਗਾ ਸਭ ਸੜ ਗਿਆ ਸਾਰਾ ਗਡਾਉਂ ਚੀ ਵੀ ਆ ਸਾਰਾ ਗਡਾਉਂ ਚੀ ਕੀ ਕੁਛ ਪਿਆ ਮੇਰੇ ਸੀਸੀ ਅਲੜੀਆਂ ਅਸੀਂ ਵਰਦੇ ਇੱਜਾ ਬੋਟੀਆਂ ਚਿੰਨਾ ਯੂਜ਼ਰ ਦੀ ਕੋਈ ਜਾਣੀ ਨੁਕਸਾਨ ਨਹੀਂ ਨਹੀਂ ਜਾਣੀ ਨੁਕਸਾਨ ਨਹੀਂ ਹੈ ਗਡਾਉਂ ਸਰੋਕਾਰ ਔਰ ਪਰੰਤਾਂ ਸਾਰਾ ਸਾੜੀ ਦਾ ਜੀ ਕਰ ਦੇ ਕੋਈ ਵੀ ਨਹੀਂ ਬਚਿਆ ਮੈਂ ਨੀਰੇਸ਼ ਸ਼ਰਮਾ ਫਾਇਰ ਆਫਸਰ ਮਗਨਿਕਮ ਬਟਾਲਾ ਤੋਂ ਸਾਨੂੰ ਇਹ 7:45 ਦੇ ਆਸ-ਪਾਸ ਹੀ ਗੱਡੀ ਆ ਫਾਇਰ ਕਾਲ ਮਿਲੀ ਫਰੰਤ 5 ਮਿੰਟ ਤੇ ਜਿਹੜੀਆਂ ਗੱਡੀਆਂ ਟਾਨੋਟ ਹੋਈਆਂ ਇਹ 7:50 ਤੇ 3:00 ਦੇ ਵਿੱਚ ਜਿਹੜੀਆਂ ਦੋਨੇ ਬੋਚ ਨੇ ਗਲੀ ਚੱਕਰੀ ਸੀਗੀ ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗੱਡੀ ਆ ਚੁੱਕੀ 5:00 ਸ਼ਾਮ ਤੋਂ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜਿਆਦਾ ਸੀ ਹੱਟ ਮੇਨੇ ਕਾਫੀ ਮਿਹਨਤ ਕੀਤੀ ਹੈ ਤੇ ਸ਼ਟਰ ਪਾੜ ਕੇ ਇਹਨਾਂ ਨੂੰ ਕੰਟਰੋਲ ਕੀਤਾ ਕਿੰਨਾ ਕ੍ਰਿਸ਼ਕੀ ਸੀ ਇਹ ਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ ਰੇਜ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਖਟੜੇ ਸੀਗੇ ਜਿਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਤੰਦੈ ਨਾਲ ਕਿੰਨੇ ਕੁ ਬਲਾਸਟ ਗਿੰਤੀ ਕੋਈ ਨਹੀਂ ਸਰ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕੀ ਹੁੰਦਾ ਆਵਾਜ਼ ਸਰ ਉਹਦੀ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗੇ ਜਿਹੜਾ ਪੁੱਛ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਦਾ ਜਦਾ ਫੈਲ ਰਹੀ ਹੈ ਕਿੰਨਾ ਕੁ ਰੁਸ਼ਕ ਇਸ ਕਦ ਤੱਕ ਆਪੀ ਸੀਗਾ ਜੀ ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ ਇਹ ਹਲੇ ਸਰ ਐਨਾਲਿਸਿਸ ਕਰਾਂਗੇ ਜੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਸਮਾਨ ਇਹਦਾ ਜਿਹੜਾ ਖਾਸ ਹਲੇ ਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹ ਨਹੀਂ ਜਾਨੀ ਉਸ ਦਾ ਨਹੀਂ ਜਾਨੀ ਕੋਈ ਮਾਲੀ ਨੁਕਸਾਨ ਵੱਡੀਆਂ ਸਾਡੀਆਂ ਜੀ 4 ਗੱਡੀਆਂ ਵੱਡੀਆਂ ਸੀਗੀਆਂ ਆਹ ਗੱਡੀਆਂ ਮਲਟੀਪਰਪਸ ਉਹ ਟਰਨਓ ਉਥੇ 4 4 5 5 ਵਾਰੀ ਹੋਈ ਪਾਣੀ ਜਿਹੜੇ ਉਹਨਾਂ ਗੱਡੀਆਂ ਨੇ ਇੱਕ ਇੱਕ ਨਾਲੇ 20 20 ਗੱਡੀਆਂ ਨੇ ਇਹ ਫੋਰਮ ਦਾ ਪਾਣੀ ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਰਮ ਦੀ ਹੈ ਜੀ ਅੰਦਰ ਉਹ ਜਿਹੜਾ ਫੋਰਮ ਹੁੰਦਾ ਹੈ ਫ੍ਰੀਜਰ ਨੂੰ ਕਵਰ ਕੀਤਾ ਹੁੰਦਾ ਉਹਦੀ ਅਗੇ ਸਿੱਧੀ ਧੂਆ ਕਾਫੀ ਜਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਾਲ ਇਹ ਕੰਟਰੋਲ ਕੀਤਾ। ਨਾ ਉਹਦੇ ਕੰਟਰੋਲ ਰੂਮ ਤੋਂ ਮੈਨੂੰ ਫੋਨ ਆਇਆ ਸੀਗਾ ਕਿ ਇਸ ਤਰ੍ਹਾਂ ਕੋਲਰ ਦੇ ਪਾਸੇ ਜਿਹੜੀ ਆ ਕੋਈ ਸ਼ਾਪ ਐ ਕੋਈ ਗਦਾਮ ਐ ਉਹਦੇ ਵਿੱਚ ਅੱਗ ਲੱਗੀ ਐ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਉਹੀ ਦੁਕਾਨ ਜਿਹੜੀ ਆ ਉਹ ਐ ਸਿੰਬਲ ਟਾਉਂ ਭਾਈਆਂ ਦੀ ਹੱਟੀ ਦੇ ਸਾਹਮਣੇ ਇਹਦਾ ਗਦਾਮ ਤੇ ਟੀਵੀ ਫ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਗੇਰਾ ਰੱਖੇ ਸੀ ਉਹ ਗਰਿ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦਾ ਦੱਸਣ ਮਤਲਬ ਕੀ ਹੈ ਕਿ ਅੱਜ ਯਾਰੇ ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੂ ਆਸ-ਪਾਸੇ ਤੋਂ ਸੀਸੀਟੀਵੀ ਕੈਮਰਾ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹੋ ਜਿਹੀ ਕੋ ਗੱਲ ਕੋ ਕਾਰਵਾਈ ਜ਼ਰੂਰੀ ਹੋ ਗਈ ਹੈ ਕਿੰਨਾ ਨੁਕਸਾਨ ਲੱਗਦਾ ਨੁਕਸਾਨ ਇਹ ਬਿੱਲਾਂ ਮਤਲਬ ਦੇਖਣਾ ਪੈਣਾ ਜੀ ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੋ ਜਾਨੀ ਨੁਕਸਾਨ ਨਹੀਂ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹ ਤੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ਕੱਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਵਾ ਉਹ ਬੁਝਾਇਆ